ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਰਸੀ ਬੈੜ ਦਿਖਾਉਣ ਜਾ ਰਹੇ ਹਾਂ। ਇਹ ਫੋਰ ਸੇਲ ਹੈ, ਪਿੰਡ ਆ ਗਿਆ ਟੱਲੇਵਾਲ, ਜ਼ਿਲ੍ਹਾ ਬਰਨਾਲਾ। ਆਓ ਅੱਗੇ ਕਰਦੇ ਹਾਂ ਗੱਲਬਾਤ। ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹ ਨਾਮ ਐਡਰੈਸ ਦੱਸ ਦਿਓ ਜੀ, ਨਾਮ ਆਪਣਾ।
ਚਮਕੌਰ ਸਿੰਘ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਵੀਰੇ ਨੜਿਨਵੇਂ ਇੱਕ ਛਪੰਜਾ ਅਠਾਨਵੇਂ ਜ਼ੀਰੋ ਇਕਤਾਲੀ, ਅਠਾਨਵੇਂ ਜ਼ੀਰੋ ਇਕਤਾਲੀ।
ਨੜਿਨਵੇਂ ਇੱਕ ਛਪੰਜਾ ਅਠਾਨਵੇਂ ਜ਼ੀਰੋ ਇਕਤਾਲੀ। ਠੀਕ ਹੈ, ਪਿੰਡ ਟੱਲੇਵਾਲ ਆ ਗਿਆ। ਤੇ ਜਿਹੜੀ ਆਪਾਂ ਦੇਖ ਰਹੇ ਜੀ ਬੈੜ, ਕਿਵੇਂ ਸੂਏ ਸੂਈ ਹੈ ਜੀ?
ਤੀਜਾ ਵੀਰੇ।
ਇਹ ਤੀਜਾ ਸੂਏ ਸੂਈ ਹੈ। ਠੀਕ ਹੈ, ਮਗਰ ਕੀ ਹੈ ਜੀ?
ਵੱਛੀ ਵੀਰੇ।
ਮਗਰ ਵੱਛੀ ਆ ਗਈ। ਠੀਕ ਹੈ ਜੀ। ਤਾਂ ਬੌਲਾ ਕਿੰਨਾ ਚੋਇਆ ਜੀ ਇਹਦਾ? ਪਿਛਲੇ ਸੂਏ ਕੀ ਰਿਕਾਰਡ ਰਿਹਾ?
ਵੀਰੇ ਆਪਾਂ ਤਾਂ ਲਈ ਸੀਗੀ।
ਠੀਕ ਹੈ।
ਬੋਲਾ ਹੁਣ ਵੀਰੇ ਦਸ ਗਿਆਰਾਂ ਕਿਲੋ ਤਿਆਰ ਹੈ ਇੱਧਰ।
ਠੀਕ ਹੈ, ਬਾਕੀ ਅੱਡੋ ਅੱਡ ਸਾਹਮਣੇ ਕਿ ਤੋਰਿਓ ਬਾਹਰ ਨੂੰ ਜੀ।
ਹਾਂਜੀ।
ਦੋਸਤੋ, ਤੁਸੀਂ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਚੋਣ ਚਵਾਰੀ ਕਿਵੇਂ ਭੈਣੇ?
ਵਧੀਆ ਵੀਰੇ ਪੂਰੀ।
ਠੀਕ ਹੈ। ਤਾਂ ਰੇਨਲ ਤੀਜਾ ਸੂਆ ਆ ਗਈ, ਮਗਰ ਵੱਛੀ ਹੈਗੀ ਜੀ।
ਲੈਂਦੇ ਵੀਰੇ।
ਠੀਕ ਹੈ, ਠੰਡੀ ਸੀਲ ਪੂਰੀ ਹੈ ਜੀ, ਜਿਵੇਂ ਮਰਜ਼ੀ ਚਾਹੇ ਹੱਥੀਂ ਚੋਈ ਕਰੋ ਚਾਹੇ ਮਸ਼ੀਨੀ ਕਰੋ, ਕਾਸੇ ਤਰ੍ਹਾਂ ਦੀ ਤਕਲੀਫ ਨਹੀਂ ਗੀ। ਤਾਂ ਦੋਸਤੋ, ਧਾਰਾ ਵਗੈਰਾ ਤੁਸੀਂ ਦੇਖ ਸਕਦੇ ਹੋ, ਕੋਈ ਭੂਰ ਸਰਲਾ ਨਹੀਂ, ਸੋਹਣੇ ਚੋਣ ਚਵਾਰੀ ਆ ਗਈ। ਮੈਂ ਦੂਜੇ ਥਣਾਂ 'ਚ ਵੀ ਮਾਰ ਦਿਓ। ਤਾਂ ਠੰਡੀ ਸੀਲ ਪੂਰੀ ਹੈ, ਜਿਵੇਂ ਮਰਜ਼ੀ ਚੋਈ ਕਰੋ, ਤੁਸੀਂ ਦੇਖ ਸਕਦੇ ਹੋ, ਕੋਈ ਭੂਰ ਸਰਲਾ ਨਹੀਂ ਗਾ। ਠੀਕ ਹੈ ਜੀ। ਦੋਸਤੋ, ਰੇਨਲ ਤੀਜਾ ਸੂਆ, ਮਗਰ ਵੱਛੀ ਹੈ ਜੀ, ਗਿਆਰਾਂ ਬਾਰਾਂ ਕਿਲੋ ਬੋਲਾ ਤਿਆਰ ਆ। ਤੇ ਇਹਦਾ ਮੁੱਲ ਕੀ ਕਰਦੇ ਆਪਾਂ ਜੀ?
ਪੰਤਾਲੀ ਹਜ਼ਾਰ।
ਵਿੱਚੋਂ ਮਾਨਤਾਨ ਹੋ ਜਾਊਗਾ?
ਹਾਂਜੀ।
ਠੀਕ ਹੈ ਜੀ, ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ, ਨੰਬਰ ਸਕਰੀਨ ਤੇ ਜੀ, ਕਰ ਲਓ ਸੰਪਰਕ।